ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਨੇ ਜਗਤ ਗੁਰੂ ਹੈ। ਕਦੀ ਜ਼ਿੰਦਗੀ 'ਚ ਆਪ ਜੀ ਸੋਚ ਕੇ ਦੇਖਣਾ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ, ਇਹ ਸ਼ਬਦ ਨਹੀਂ ਲਿਖਿਆ, ਇਹ ਭਾਈ ਗੁਰਦਾਸ ਸਾਹਿਬ ਜੀ ਨੇ ਉਚਾਰਨ ਕੀਤਾ ਹੈ। ਠੀਕ ਹੈ ਭਾਈ, ਉੱਦਾਂ ਤਿੰਨ ਵਾਰੀ ਵਾਹਿਗੁਰੂ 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 ਗੁਰੂ ਗ੍ਰੰਥ ਸਾਹਿਬ 'ਚ ਆਇਆ ਹੈ, ਪਰ ਉਹ ਗੁਰ ਮੰਤਰ ਕਰਕੇ ਨਹੀਂ ਆਇਆ। ਕਿਉਂ ਨਹੀਂ ਆਇਆ? ਕੀ ਕਦੀ ਵਿਚਾਰ ਕੀਤੀ ਆਪਾਂ ਵੀ ਇਹ ਕੀ ਚੱਕਰ ਹੋ ਗਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਵਾਹਿਗੁਰੂ ਸ਼ਬਦ ਜਦੋਂ ਦਿੱਤਾ ਜਾ ਰਿਹਾ ਕਿ ਗੁਰ ਮੰਤਰ ਵਾਹਿਗੁਰੂ ਸ਼ਬਦ ਦਾ ਉਚਾਰਨ ਕਰੋ, ਤੇ ਗੁਰੂ ਗ੍ਰੰਥ ਸਾਹਿਬ ਵਿੱਚ ਕਿਉਂ ਨਹੀਂ ਆਇਆ? ਹੋਣਾ ਚਾਹੀਦਾ ਸੀ। ਕਿਉਂ ਨਹੀਂ ਆਇਆ? ਕਿ ਅਗਰ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਵਾਹਿਗੁਰੂ ਸ਼ਬਦ ਉਚਾਰਨ ਕਰ ਦਿੱਤਾ ਜਾਂਦਾ ਤੇ ਗੁਰੂ ਗ੍ਰੰਥ ਸਾਹਿਬ ਜੀ ਇੱਕ ਧਰਮ ਦੇ ਗੁਰੂ ਹੋ ਜਾਣੇ ਸੀ। ਉਹ ਨਾ ਉਚਾਰਨ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਜਗਤ ਗੁਰੂ ਹੈ, ਪੂਰੀ ਸ੍ਰਿਸ਼ਟੀ ਦੇ ਗੁਰੂ ਹੈ, ਨਾ ਕਿ ਕਿਸੇ ਇੱਕ ਧਰਮ ਦੇ ਗੁਰੂ ਹੈ, ਪੂਰੀ ਸ੍ਰਿਸ਼ਟੀ ਦੇ ਗੁਰੂ ਹੈ। ਕੌਣ? ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਗਤ ਗੁਰੂ ਹੈ। ਇਸ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਇੱਕ ਜਗ੍ਹਾ ਲਿਖਿਆ, ਕੋਈ ਬੋਲੇ ਰਾਮ ਰਾਮ ਕੋਈ ਖੁਦਾ ਏ। ਦੇਖੋ, ਕਹਿੰਦੇ ਕੋਈ ਰਾਮ ਰਾਮ ਬੋਲਦਾ ਫਿਰਦਾ, ਕੋਈ ਖੁਦਾ ਖੁਦਾ ਬੋਲਦਾ ਫਿਰਦਾ। ਇਹ ਗੁਰੂ ਗ੍ਰੰਥ ਸਾਹਿਬ ਜੀ ਕਿਉਂ ਕਲਗੀਧਰ ਪਾਤਸ਼ਾਹ ਜੀ ਨੂੰ ਕਹਿਣਾ ਪਿਆ ਕਿ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਿੱਖਣ ਕੌਣ ਆ? ਉਹ ਜਿਸ ਮਨ ਨੂੰ ਮਨੁੱਖ ਦਾ ਸਰੀਰ ਮਿਲ ਗਿਆ ਹੈ, ਉਹ ਮਨ ਸਿੱਖਣ ਲਈ ਆਇਆ ਹੈ ਇਸ ਜਨਮ ਦੇ ਅੰਦਰ ਕਿ ਮੈਂ ਆਪਣੀ ਪਹਿਚਾਣ ਕਿਵੇਂ ਕਰਨੀ ਆ। ਕਹਿੰਦੇ ਸਾਰੀ ਲੁਕਾਈ ਨੂੰ ਹੁਕਮ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨ ਲਿਓ, ਜਾਓ ਤੁਹਾਡੀ ਆਪਣੇ ਆਪ ਦੀ ਪਹਿਚਾਣ ਹੋ ਜਾਏਗੀ। ਇਹ ਜਗਤ ਗੁਰੂ ਹੈ ਗੁਰੂ ਗ੍ਰੰਥ ਸਾਹਿਬ ਜੀ, ਇਸ ਕਰਕੇ ਇਹਦੇ ਅੰਦਰ ਵਾਹਿਗੁਰੂ ਸ਼ਬਦ ਅੱਗੇ ਗੁਰ ਮੰਤਰ ਨਹੀਂ ਲਿਖਿਆ। ਠੀਕ ਹੈ, ਗੁਰ ਮੰਤਰ ਨਹੀਂ ਲਿਖਿਆ। ਸੋ।